ਲੰਮੇ ਸਮੇਂ ਤੋਂ ਜਦੋਂ ਦਾ ਪਾਣੀ ਆਇਆ, 35-40 ਦਿਨ ਹੋ ਗਏ, ਲਗਾਤਾਰ ਸੇਵਾ ਕਰ ਰਹੇ ਸੀ। ਕੀ ਸਥਿਤੀ ਹੈ ਜੀ ਅੱਜ? ਬਹੁਤ ਨਾਜ਼ੁਕ ਸਥਿਤੀ ਤੇ ਬੰਨ੍ਹ।
ਨਾਜ਼ੁਕ, ਕਿਉਂਕਿ ਪਾਣੀ ਬੰਨ੍ਹ ਦੇ ਉੱਪਰ ਦੀ ਲੰਘ ਚੱਲਿਆ ਸੀ ਤੇ ਸੰਗਤਾਂ ਨੇ ਮਿਲ ਕੇ ਪਹਿਲਾਂ ਬੋਰੇ ਲਗਾਏ, ਤਰਪਾਲ ਲਗਾ ਕੇ, ਤੇ ਪਹਿਲਾਂ ਉਸ ਮੂੰਹ ਨੂੰ ਬੰਦ ਕੀਤਾ। ਉਸ ਤੋਂ ਬਾਅਦ ਸੰਗਤਾਂ ਦੇ ਸਹਿਯੋਗ ਨਾਲ ਫਿਰ ਪੋਕਲੇਨ ਆ ਗਈ ਜੀ। ਤੇ ਰੁੱਖ ਵੱਢ ਵੱਢ ਕੇ ਲਗਾਏ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ।
ਬੰਨ੍ਹ ਮੈਂ ਦੇਖ ਰਿਹਾ ਸੀ, ਕਾਫੀ ਖਾਰ ਲੱਗੀ ਹੈ, ਰੋਕਣ ਦਾ ਨਾਂ ਨਹੀਂ ਲੈ ਰਹੀ, ਖਾਰ ਇੰਨੀ ਜ਼ਿਆਦਾ ਲੱਗ ਰਹੀ ਹੈ।
ਖਾਰ ਇੱਦਾਂ ਨਾ ਵੀ ਜਦੋਂ ਪਾਣੀ ਉਤਰਦਾ ਹੈ ਜੀ। ਤੇ ਪਾਣੀ ਦੀ ਸਪੀਡ ਵੱਧ ਜਾਂਦੀ ਹੈ। ਜੀ। ਤੇ ਪਾਣੀ ਦੀ ਸਪੀਡ ਵਧਣ ਕਰਕੇ ਜਦੋਂ ਥੱਲੇ ਖਾਰਾ ਪੈਂਦਾ ਹੈ ਤੇ ਉਦੋਂ ਕਿਸੇ ਦੇ ਵੱਸ ਨਹੀਂ ਹੁੰਦੀ, ਕਿਉਂਕਿ ਇਹਨੂੰ ਤਕਰੀਬਨ 2.5 ਕਿੱਲੇ ਦੇ ਤਕਰੀਬਨ, ਤਕਰੀਬਨ 200 ਮੀਟਰ ਇਹਨੂੰ ਖਾਰ ਕੇ ਬੰਨ੍ਹ ਦੇ ਨੇੜੇ ਆਇਆ।
ਕੀ ਲੱਗਦਾ, ਬੰਨ੍ਹ ਨੂੰ ਬਚਾ ਲਓਗੇ?
ਬਾਕੀ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਤੇ ਆਪਣੀ ਕੋਸ਼ਿਸ਼ ਹੈ, ਬਾਕੀ ਅੱਗੇ ਮਾਲਕ ਦੀ ਕਿਰਪਾ।
ਤੇ ਉਹ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਿਹੜੇ ਘਰਾਂ ਵਿੱਚ ਵੀ ਬੈਠੇ ਨੇ ਹਾਲੇ, ਹੁਣ ਵੀ ਘਰਾਂ ਵਿੱਚ
ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚੋ, ਕਿਉਂਕਿ ਇੱਥੇ ਸਫੈਦੇ ਵੱਢ ਕੇ ਜਦੋਂ ਲਿਆਈ ਤੇ ਜਦੋਂ ਲਾਉਣੇ ਹੁੰਦੇ ਨੇ, ਬੜੀ ਦਿੱਕਤ ਆਉਂਦੀ ਹੈ।
ਜੀ, ਜੀ।
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਟਰੈਕਟਰ ਲੈ ਕੇ ਆਓ, ਕਿਉਂਕਿ ਸਫੈਦੇ ਵੱਢ ਕੇ ਦੂਰ ਰੱਖ ਦਿਓ, ਸੰਗਤਾਂ ਆਪਣੇ ਆਪ ਅੱਗੇ ਸਫੈਦੇ ਖਿੱਚ ਕੇ ਲੈ ਆਉਣਗੇ।
ਜੀ, ਬਹੁਤ ਬਹੁਤ ਧੰਨਵਾਦ ਜੀ।